ਗੁਰਮੁਖ ਪਿਆਰਿਓ, Dhan Gurugobindsinghji channel subscribe ਕਰ ਲਿਓ ਔਰ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸੰਗਤ ਜੀ, ਅੱਜ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਸਾਧ ਸੰਗਤ, ਆਪਾਂ ਕੁਝ ਬੇਨਤੀਆਂ ਇੱਥੇ ਸਾਂਝੀਆਂ ਕਰਨੀਆਂ ਨੇ। ਪੁਲਾੜ ਤੋਂ ਆ ਰਹੀ ਵੱਡੀ ਤਬਾਹੀ, ਸੂਰਜ ਦੇ ਵਿੱਚ ਹੋਵੇਗਾ ਭਿਆਨਕ ਧਮਾਕਾ, ਵਿਗਿਆਨੀਆਂ ਨੇ ਧਰਤੀ ਨੂੰ ਟਕਰਾਉਣ ਦੀ ਚੇਤਾਵਨੀ ਦਿੱਤੀ ਹੈ। ਆਖਰ ਕੀ ਇਹ ਸੱਚਾਈ ਹੈ? ਇਹਦੀ ਅਸਲ ਸੱਚਾਈ ਕੀ ਹੈ? ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਜ਼ਿਆਦਾ ਇਹ ਗੱਲ ਜਿਹੜੀ ਹੈ ਉਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬਹੁਤ ਜ਼ਿਆਦਾ ਲੋਕ ਜਿਹੜੇ ਨੇ ਇਸ ਗੱਲ ਤੋਂ ਡਰੇ ਹੋਏ ਨੇ। ਪੁਲਾੜ ਤੋਂ ਵੱਡੀ ਤਬਾਹੀ ਹੈ। ਪਿਛਲੇ ਹਫ਼ਤੇ ਇੱਕ ਭਿਆਨਕ ਸੂਰਜੀ ਤੂਫਾਨ ਧਰਤੀ ਨਾਲ ਟਕਰਾ ਗਿਆ। ਇਸ ਦੇ ਕਰਕੇ ਦੁਨੀਆ ਦੇ ਕਈ ਦੇਸ਼ਾਂ ਦੇ ਵਿੱਚ ਰੰਗੀਨ ਆਸਮਾਨ ਦੇਖਣ ਨੂੰ ਮਿਲਿਆ, ਪਰ ਹੁਣ ਵਿਗਿਆਨੀਆਂ ਨੇ 2025 ਵਿੱਚ ਇੱਕ ਹੋਰ ਵੱਡੇ ਧਮਾਕੇ ਦੀ ਚੇਤਾਵਨੀ ਦਿੱਤੀ ਹੈ। ਪਿਛਲੇ ਹਫ਼ਤੇ ਜਿਸ ਤਰ੍ਹਾਂ ਹੋਇਆ, ਹਾਰਵਰਡ ਦੇ ਇੱਕ ਖਗੋਲ ਭੌਤਿਕ ਵਿਗਿਆਨੀ ਨੇ ਕਿਹਾ ਹੈ ਕਿ ਸੂਰਜ ਅਜੇ ਆਪਣੇ ਸੂਰਜੀ ਅਧਿਕਤਮ ਤੱਕ ਨਹੀਂ ਪਹੁੰਚਿਆ। ਸੂਰਜ ਦਾ ਇੱਕ ਚੱਕਰ 11 ਸਾਲਾਂ ਦਾ ਹੈ ਅਤੇ ਸੂਰਜੀ ਅਧਿਕਤਮ ਇਸ ਦਾ ਸਭ ਤੋਂ ਊਰਜਾਵਾਨ ਬਿੰਦੂ ਹੈ। ਹਾਲਾਂਕਿ ਇਹਨੂੰ ਸਮਝਣ ਦੇ ਲਈ ਬਹੁਤ ਵੱਡਾ ਜਿਹੜਾ ਵਿਸ਼ਾਲ ਹਿਰਦਤਾ ਚਾਹੀਦਾ ਹੈ। ਅਗਲੇ ਸਾਲ ਜੁਲਾਈ 2025 ਦੀਆਂ ਗਰਮੀਆਂ ਦੇ ਵਿੱਚ ਸੂਰਜੀ ਅਧਿਕਤਮ ਹੋਣ ਦੀ ਸੰਭਾਵਨਾ ਹੈ। ਡੇਲੀ ਮੇਲ ਦੀ ਰਿਪੋਰਟ ਦੇ ਅਨੁਸਾਰ ਡਾਕਟਰ ਜੋਨਾਥਨ ਮੈਕੋਡੇਵਲ ਨੇ ਕਿਹਾ, ਅਸੀਂ ਅਗਲੇ 1 ਜਾਂ 2 ਸਾਲਾਂ ਦੇ ਵਿੱਚ ਬਹੁਤ ਵੱਡੇ ਤੂਫਾਨ ਦੇਖ ਸਕਦੇ ਹਾਂ। ਸੂਰਜੀ ਤੂਫਾਨ ਦੇ ਕਾਰਨ ਪਿਛਲੇ ਹਫ਼ਤੇ G5 ਪੱਧਰ ਦੀਆਂ ਭੂ ਚੁੰਬਕੀ ਸ਼ਕਤੀਆਂ ਦੇਖਣ ਨੂੰ ਮਿਲੀਆਂ। ਸੂਰਜੀ ਤੂਫਾਨ ਸੂਰਜ ਤੇ ਸੂਰਜ ਦੇ ਸਥਾਨ ਤੋਂ ਪੈਦਾ ਹੋਇਆ। ਇਹ ਸੂਰਜ ਦੇ ਸਥਾਨ ਨਾਲੋਂ ਵੱਡਾ ਸੀ, ਜਿਸ ਨੇ 1859 ਵਿੱਚ ਕਰਿੰਗਟਨ ਵਰਤਾਰੇ ਨੂੰ ਜਨਮ ਦਿੱਤਾ ਸੀ। ਹੁਣ ਕਰਿੰਗਟਨ ਕਾਂਡ ਕੀ ਹੈ? ਕਰਿੰਗਟਨ ਘਟਨਾ ਦੌਰਾਨ ਇੱਕ ਸ਼ਕਤੀਸ਼ਾਲੀ ਸੂਰਜੀ ਤੂਫਾਨ ਧਰਤੀ ਨਾਲ ਟਕਰਾਇਆ। ਇਸ ਕਾਰਨ ਤਾਰਾਂ ਨੂੰ ਅੱਗ ਲੱਗੀ, ਵਿਸ਼ਵ ਵਿਆਪੀ ਸੰਚਾਰ ਕੱਟੇ ਗਏ, ਜਹਾਜ਼ ਦੇ ਸੰਕਾਸ ਵਿੱਚ ਵੀ ਵਿਘਨ ਆ ਗਏ। ਪੁਲਾੜ ਮੌਸਮ ਮਾਹਰਾਂ ਦਾ ਮੰਨਣਾ ਹੈ ਕਿ ਜਲਦੀ ਹੀ ਆਉਣ ਵਾਲੇ ਵੱਡੇ ਸੂਰਜੀ ਤੂਫਾਨਾਂ ਦੇ ਸਿੱਧੇ ਅਤੇ ਮਾੜੇ ਪ੍ਰਭਾਵ ਪੈ ਸਕਦੇ ਨੇ। ਸੈਟਲਾਈਟ ਆਪਰੇਟਰਾਂ ਲਈ ਇਹ ਨਿਸ਼ਚਿਤ ਤੌਰ ਤੇ ਡਰਾਉਣਾ ਸਮਾਂ ਹੈ। ਹਾਲਾਂਕਿ ਇਹ ਬਿਲਕੁਲ ਇਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਤੇ ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਕਿ ਜੇ ਅਸੀਂ ਛੇੜਛਾੜ ਕਰਾਂਗੇ ਨਾ ਕੁਦਰਤ ਦੇ ਨਾਲ, ਤੇ ਉਹਦੇ ਖਮਿਆਜੇ ਹੋ ਸਕਦਾ ਸਾਨੂੰ ਭੁਗਤਣੇ ਪੈਣ, ਜਾਂ ਫਿਰ ਆਉਣ ਵਾਲੀਆਂ ਸਾਡੀਆਂ ਉਹਨਾਂ ਪੀੜ੍ਹੀਆਂ ਨੂੰ ਭੁਗਤਣੇ ਪੈਣ, ਸਾਧ ਸੰਗਤ, ਸਾਡੇ ਬੱਚਿਆਂ ਨੂੰ ਭੁਗਤਣੇ ਪੈਣ। ਅੱਜ ਮੈਂ ਵੇਖ ਰਿਹਾ ਸੀ ਕਿ ਹੁਣ ਪਾਣੀ ਦੀ ਲੋੜ ਨਹੀਂ ਹੈਗੀ ਖੇਤਾਂ ਨੂੰ, ਲਾਈਟ ਆ ਰਹੀ ਹੈ ਤੇ ਸਾਡੇ ਲੋਕਾਂ ਨੇ ਮੋਟਰਾਂ ਚਲਾ ਚਲਾ ਕੇ ਖੇਤਾਂ ਦੇ ਵਿੱਚ ਪਾਣੀ ਛੱਡਿਆ ਹੋਇਆ। ਹਾਲਾਂਕਿ ਗੱਲ ਕੁਛ ਵੀ ਨਹੀਂ, ਮੈਂ ਦੋ ਚਾਰ ਜਣਿਆਂ ਨੂੰ ਪੁੱਛਿਆ ਵੀ ਭਾਈ ਇੱਦਾਂ ਕਿਉਂ? ਕਹਿੰਦੇ ਲਾਈਟ ਆਈ ਹੈ ਜੀ, ਲਾਹਾ ਲਿਓ, ਹੋਰ ਕੀ ਹੈ, ਲਾਹਾ ਲਿਓ। ਤਾਂ ਇਹਦਾ ਮਤਲਬ ਕੀ ਵੀ ਅਸੀਂ ਪਾਣੀ ਵੈਸੇ ਵੇਸਟ ਕਰਨਾ? ਖੇਤਾਂ ਦੇ ਵਿੱਚ ਪਾਣੀ ਛੱਡਿਆ ਹੋਇਆ ਜੀ, ਅੱਗਾਂ ਲਾ ਰੱਖੀਆਂ ਖੇਤਾਂ ਨੂੰ, ਤੇ ਅਸੀਂ ਕੀ ਕੀ ਸੁਨੇਹਾ ਦੇ ਰਹੇ ਹਾਂ? ਵੱਡੀਆਂ ਵੱਡੀਆਂ ਫੈਕਟਰੀਆਂ ਚੱਲ ਰਹੀਆਂ ਨੇ, ਉਹਦੇ ਵਿੱਚੋਂ ਧੂੰਏਂ ਨਿਕਲ ਰਹੇ ਨੇ ਤੇ ਹੋਰ ਪਤਾ ਨਹੀਂ ਕੀ ਕੀ ਕੁਛ ਚੱਲ ਰਿਹਾ। ਸੋ ਇਹ ਚੀਜ਼ਾਂ ਕੁਦਰਤ ਦੇ ਨਾਲ ਛੇੜਛਾੜ ਹੈ ਪਿਆਰਿਓ, ਇਹਦੇ ਖਮਿਆਜੇ ਤਾਂ ਭੁਗਤਣੇ ਪੈਣਗੇ। ਫਿਰ ਇਹੋ ਜਿਹੀਆਂ ਮਹਾਮਾਰੀਆਂ ਤੇ ਆਉਂਦੀਆਂ ਹੀ ਰਹਿਣਗੀਆਂ ਜਿੰਨਾ ਚਿਰ ਅਸੀਂ ਨਹੀਂ ਬਦਲਦੇ, ਅਸੀਂ ਆਪਣੇ ਆਪ ਦਾ ਸੁਭਾਅ ਨਹੀਂ ਚੇਂਜ ਕਰਦੇ, ਵੱਧ ਤੋਂ ਵੱਧ ਦਰਖਤ ਨਹੀਂ ਲਾਉਂਦੇ, ਅਸੀਂ ਆਪਣੇ ਆਪ ਨੂੰ ਸਮਝਾਉਂਦੇ ਨਹੀਂ, ਓਨਾ ਚਿਰ ਇਹ ਚੀਜ਼ਾਂ ਦਾ ਸਾਹਮਣਾ ਸਾਨੂੰ ਜ਼ਰੂਰ ਅਵੱਸ਼ ਕਰਨਾ ਹੀ ਕਰਨਾ ਪਏਗਾ। ਪਿਆਰਿਓ, ਇਹ ਗੱਲ ਹਮੇਸ਼ਾ ਯਾਦ ਰੱਖਿਓ, ਸਮਝੀਏ ਹਲੇ ਵੀ ਮੌਕਾ ਹੈ ਆਪਣੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।